ਔਖਾ ਹੋਵੇ, ਸੌਖਾ ਹੋਵੇ, ਜਿੱਤ ਸੱਚ ਦੀ ਹੁੰਦੀ ਆ। ਜੇ ਲੋਕ ਆਪਣੇ ਹੱਕਾਂ ਲਈ ਲੜਨ ਲੱਗ ਜਾਣ ਨਾ, ਦੇਖੋ, ਜਦੋਂ ਲੋਕ ਆਪਣੇ ਹੱਕ ਦੀ ਗੱਲ ਕਰਦੇ ਆ, ਸਭ ਤੋਂ ਪਹਿਲਾ ਤਰੀਕਾ ਹੁੰਦਾ ਉਹਨਾਂ ਨੂੰ ਡਰਾਉਣ ਦਾ। ਫਿਰ ਉਹਨਾਂ ਦੇ ਪਰਚੇ ਪਾਏ ਜਾਂਦੇ ਆ, ਫਿਰ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ ਤੇ ਫਿਰ ਉਹਨਾਂ ਦੇ ਉੱਤੇ ਅਟੈਕ ਕੀਤੇ ਜਾਂਦੇ ਨੇ, ਫਿਰ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਚੋਂ ਪਿਛਲੇ 4 ਮਹੀਨਿਆਂ ਚ ਲੰਘੇ ਆ। ਮੇਰੀ ਬਦਨਾਮੀ ਵੀ ਕੀਤੀ ਗਈ, ਮੇਰੇ ਬਾਰੇ ਝੂਠ ਵੀ ਬਕਵਾਸ ਕੀਤੀ ਗਈ, ਮੇਰੇ ਤੇ ਅਟੈਕ ਵੀ ਹੋਇਆ, ਮੇਰੇ ਤੇ ਪਰਚਾ ਵੀ ਹੋ ਗਿਆ, ਮੇਰੇ ਪਰਿਵਾਰ ਤੇ ਪਰਚਾ ਹੋ ਗਿਆ, ਸੋ ਬਟ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਚੋਂ ਹੌਸਲੇ ਨਾਲ ਲੰਘੇ, ਕਿਉਂਕਿ ਜੇ ਇੱਕ ਪਾਸੇ ਕਿਤੇ ਨਾ ਕਿਤੇ ਸਾਡੇ ਉਲਟ ਹੁੰਦਾ ਸੀ ਤਾਂ ਪਰਮਾਤਮਾ ਸਾਡੇ ਨਾਲ ਵੀ ਖੜਾ ਸੀ। ਤੁਸੀਂ ਦੇਖੋ ਕਿ ਮੈਂ ਸੀਪੀ ਆਫਿਸ ਜਾਂਦੀ ਆ, ਦੋਸ਼ੀ ਉੱਥੇ ਬੈਠਾ, ਮੈਂ ਦੋਸ਼ੀ ਨੂੰ ਦੇਖ ਲੈਂਦੀ ਆ, ਸੀਪੀ ਸਾਹਿਬ ਨੂੰ ਮੈਸੇਜ ਕਰਦੀ ਆ, ਦੋਸ਼ੀ ਅਰੈਸਟ। ਉਹ ਬੰਦਾ ਜਿਹੜਾ ਕਦੇ ਕਿਸੇ ਦੀ ਗ੍ਰਿਫਤ 'ਚ ਨਹੀਂ ਆਇਆ, ਉਹ ਅਸੀਂ ਅਰੈਸਟ ਕਰਾਤਾ। ਪਰਮਾਤਮਾ ਦੀ ਮਿਹਰ ਸੀ, ਸਾਡੀ ਤਾਂ ਨਹੀਂ ਸੀ ਕੁਛ ਵੀ। ਸੋ ਪਰਮਾਤਮਾ ਤੁਹਾਡੇ ਨਾਲ ਖੜਾ ਹੁੰਦਾ। ਸਾਡਾ ਬੰਦਾ ਚੱਕ ਕੇ ਲੈ ਕੇ ਗਏ, ਅਸੀਂ ਅੱਧੇ ਘੰਟੇ ਦੇ ਵਿੱਚ ਆਪਣਾ ਬੰਦਾ ਛੁਡਾ ਲਿਆ। ਕਿਉਂ? ਕਿਉਂਕਿ ਸਾਡੇ ਬੰਦਿਆਂ ਦੀ ਅਰੈਸਟ ਹੋ ਹੀ ਨਹੀਂ ਸਕਦੀ ਸੀ ਲੀਗਲੀ, ਕਾਨੂੰਨ ਦਾ ਪਤਾ ਸੀ ਸਾਨੂੰ। ਮੈਂ ਇੱਕ ਚੀਜ਼ ਹੋਰ ਕਹੂੰਗੀ ਕਿ ਜਿਹੜੇ ਬੱਚੇ ਵੀ ਮਤਲਬ ਪੜ੍ਹਾਈ ਵਿਚਾਲੇ ਛੱਡ ਦਿੰਦੇ ਆ, ਮੈਂ ਤੁਹਾਨੂੰ ਕਹੂੰਗੀ ਵੀ ਚਲੋ ਤੁਸੀਂ ਪ੍ਰੈਕਟਿਸ ਨਾ ਕਰੋ ਜੇ ਤੁਹਾਡਾ ਅੱਗੇ ਕੋਈ ਏਮ ਨਹੀਂ ਹੈਗਾ, ਪਰ ਲਾਅ ਦੀ ਪੜ੍ਹਾਈ ਜ਼ਰੂਰ ਕਰੋ। ਹਰੇਕ ਪਿੰਡ 'ਚ ਇੱਕ ਦੋ ਵਕੀਲ ਜ਼ਰੂਰ ਹੋਣੇ ਚਾਹੀਦੇ ਆ ਤਾਂ ਕਿ ਉਹ ਆਪਣੇ ਪਿੰਡ ਦੇ ਲੋਕਾਂ ਦੀ ਮਦਦ ਕਰ ਸਕਣ। ਜਿਨ੍ਹਾਂ ਦੇ ਅੰਦਰ ਖਾਸ ਕਰਕੇ ਸੋਸ਼ਲ ਵਰਕ ਜਾਂ ਲੋਕਾਂ ਦੀ ਸੇਵਾ ਕਰਨ ਦੀ ਰੁਚੀ ਹੈ ਨਾ, ਉਹ ਵਕਾਲਤ ਜ਼ਰੂਰ ਪੜ੍ਹਨ, ਕਿਉਂਕਿ ਜਦੋਂ ਤੁਹਾਡੇ ਕੋਲ ਵਕਾਲਤ ਦੀ ਪਾਵਰ ਹੁੰਦੀ ਹੈ, you can do a lot. ਜੇ ਮੈਂ ਵਕੀਲ ਨਾ ਹੁੰਦੀ, ਜੇ ਮੇਰੇ ਨਾਲ ਮੇਰੀ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਬਾਰ ਕੌਂਸਲ ਨਾ ਹੁੰਦੀ, ਮੈਂ ਕਹਿੰਦੀ ਹਾਂ ਵੀ ਸਾਡਾ ਪਰਚਾ ਨਹੀਂ ਦਰਜ ਹੁੰਦਾ ਸੀ। ਸਾਡਾ ਪਰਚਾ ਦਰਜ ਹੋਇਆ ਕਿਉਂਕਿ ਸਾਡਾ ਮੈਟਰ ਹਾਈਲਾਈਟ ਹੋਇਆ, ਸਾਨੂੰ ਕੋਰਟ ਦੇ ਵਿੱਚ ਸਪੋਰਟ ਮਿਲੀ। ਇਹ ਤਾਂ ਹੀ ਹੁੰਦਾ ਆ ਜਦੋਂ ਤੁਹਾਡੇ ਕੋਲ ਪਾਵਰ। ਹੁਣ ਕਈ ਲੋਕ ਬੋਲ ਦਿੰਦੇ ਵੀ ਵਕੀਲ ਦੀ ਨਹੀਂ ਸੁਣਵਾਈ ਹੋ ਰਹੀ ਤਾਂ ਹੋਰ ਕਿਹਦੀ ਆ? ਮੇਰੀ ਕੋਰਟ 'ਚ ਤਾਂ ਸੁਣਵਾਈ ਹੋ ਰਹੀ ਆ ਨਾ। ਇੰਨਾ ਕੁਛ ਤਾਂ ਸਹਿਣਾ ਹੀ ਪੈਂਦਾ ਹੁੰਦਾ। ਇਹ ਤਾਂ ਕਦੇ ਉਹਨਾਂ ਦੀ ਲੱਤ ਉੱਤੇ ਤੇ ਕਦੇ ਸਾਡੀ ਲੱਤ ਉੱਤੇ, ਐਂ ਹੀ ਹੁੰਦੀ ਆ, ਸਿਸਟਮ ਹੀ ਆ, ਲੜਾਈ ਹਰ ਐ ਹੁੰਦੀ ਆ। ਸੋ ਕਦੇ ਉਹਦੀ ਤੇ ਕਦੇ ਚੋਰ ਦੀ ਤੇ ਕਦੇ ਸਾਧ ਦੀ, ਇਹ ਇਦਾਂ ਹੀ ਹੁੰਦੀ ਆ ਜ਼ਿੰਦਗੀ ਦੇ ਵਿੱਚ। ਤੇ ਜਦੋਂ ਅਸੀਂ ਸਿਰਫ ਜਿੱਤ ਦੀ ਐਕਸਪੈਕਟੇਸ਼ਨ ਰੱਖਦੇ ਆ ਨਾ, ਉਦੋਂ ਅਸੀਂ ਰੋਂਗ ਹੁੰਦੇ ਆ। ਸੋ ਤੁਸੀਂ ਆਪਣੇ ਪਿੰਡ ਦੇ ਵਿੱਚ ਜ਼ਰੂਰ, ਮਤਲਬ ਜਿਨ੍ਹਾਂ ਦੀ ਬਿਰਤੀ ਇਹੋ ਜਿਹੀ ਆ ਕਿ ਹਾਂ, ਸਮਾਜ ਦੇ ਲਈ ਕੁਝ ਕਰਨਾ, ਆਪਣੇ ਭੈਣ ਭਰਾਵਾਂ ਲਈ ਖੜੇ ਹੋਣਾ ਆ, ਤਾਂ ਉਹਨਾਂ ਨੂੰ ਲਾਅ ਦੀ ਪੜ੍ਹਾਈ ਜ਼ਰੂਰ ਕਰਾਓ, ਕਿਉਂਕਿ ਜਦੋਂ ਲਾਅ ਦੀ ਪੜ੍ਹਾਈ ਕਰਾਈ ਹੁੰਦੀ ਆ ਤੇ ਉਹਨਾਂ ਦੇ ਕੋਲ ਲਾਇਸੈਂਸ ਹੁੰਦਾ, ਉਹ ਕਿਸੇ ਬਾਰ ਐਸੋਸੀਏਸ਼ਨ ਦੇ ਮੈਂਬਰ ਹੁੰਦੇ ਆ ਨਾ, ਤਾਂ ਉਹਨਾਂ ਦੇ ਕੋਲ ਇੱਕ ਬਹੁਤ ਵੱਡੀ ਪਾਵਰ ਨਾਲ ਖੜੀ ਹੁੰਦੀ ਆ। ਜਦੋਂ ਕੋਈ ਵੀ ਤੁਹਾਡੇ ਨਾਲ ਨਹੀਂ ਖੜਦਾ ਤਾਂ ਬਾਰ ਐਸੋਸੀਏਸ਼ਨ।